ਹਾਂਜੀ, ਅੱਜ ਆਪਾਂ ਫੇਰ ਆਪਣੇ ਫਾਰਮ ਤੇ ਤਿੰਨ ਮੈਂਬਰ ਨਵੇਂ ਲੈ ਕੇ ਆਏ ਆ, ਤੇ ਕੱਲ ਪਰਸੋਂ ਦੀ ਵੀਡੀਓ ਦੇ ਵਿੱਚ ਵੀ ਆਪਾਂ ਤੁਹਾਨੂੰ ਦਿਖਾਏ ਸੀ ਕਿ ਆਪਾਂ ਫਾਰਮ ਤੇ ਨਵੇਂ ਮੈਂਬਰ ਲੈ ਕੇ ਆਏ ਆ, ਜੋ ਕਿ ਕਾਫੀ ਟਾਈਮ ਦੀ ਮੇਰੀ ਰੀਝ ਸੀ ਕਿ ਇਸ ਬਰੀਡ ਦੀ ਜਿਹੜੇ ਮੁਰਗੀਆਂ ਨੇ ਉਹ ਮੇਰੇ ਕੋਲ ਹੋਣ। ਤੇ ਫਿਰ ਕਿਤੇ ਨਾ ਕਿਤੇ ਮੇਰੇ ਦਿਮਾਗ 'ਚ ਆਇਆ ਕਿ ਹੋ ਸਕਦਾ ਇਹ ਸਾਰੇ ਮੁਰਗੇ ਨਿਕਲਣ, ਹਨਾ, ਕਿਉਂਕਿ ਪਤਾ ਨਹੀਂ ਹੁੰਦਾ ਹੈਗਾ। ਤੇ ਵੀ ਹੋਰ ਦੋ ਤਿੰਨ ਲੈ ਕੇ ਆਉਂਦੇ ਆ, ਉਹਨਾਂ ਕੋਲੇ ਤਿੰਨ ਹੀ ਬਚੇ ਸੀਗੇ ਤੇ ਆਪਾਂ ਲੈ ਆਏ। ਵੈਸੇ ਉਹਨਾਂ ਨੇ ਕਿਹਾ ਵੀ ਇਹ ਥੋੜ੍ਹੀ ਜਿਹੀ ਉਸ ਤੋਂ ਹੋਰ ਬਰੀਡ ਆ, ਤੇ ਬਾਕੀ ਦੇਖਦੇ ਆ ਵੀ ਕੀ ਨਿਕਲਦਾ ਕੀ ਨਹੀਂ। ਤੇ ਵੈਸੇ ਅੱਜ ਸਵੇਰੇ ਸਵੇਰੇ ਨਾ ਜਿਹੜੀ ਮੈਂ ਗੱਲ ਦੱਸਣ ਲੱਗੀ ਆ, ਉਹਦੇ ਨਾਲ ਤੁਹਾਨੂੰ ਪਤਾ ਲੱਗ ਜਾਣਾ ਮੇਰਾ ਕੰਮ ਕਰਨੇ ਦਾ ਤਰੀਕਾ। ਅੱਜ ਸਵੇਰੇ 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 ਮੈਂ ਢਾਈ ਸੌ ਰੁਪਈਆ ਵੱਟਿਆ ਸੀਗਾ ਆਂਡੇ ਸੇਲ ਕਰਕੇ। ਸਵੇਰੇ ਸਵੇਰੇ ਇੱਕ ਗਾਹਕ ਆਇਆ ਸੀ ਤੇ ਮੈਂ ਸ਼ਹਿਰ ਨੂੰ ਜਾਣਾ ਸੀ, ਉਸ ਸਾਈਡ ਨੂੰ ਜਿੱਥੋਂ ਬੱਚੇ ਮਿਲਣੇ ਸੀਗੇ, ਤੇ ਆਪਾਂ ਫਿਰ ਉਹ ਢਾਈ ਸੌ ਰੁਪਏ ਦੇ ਜਿਹੜੇ ਬੱਚੇ ਸੀਗੇ ਹੋਰ ਤਿੰਨ ਲੈ ਆਂਦੇ, ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਬੱਚੇ। ਪਹਿਲਾਂ ਆਪਾਂ ਦਿਖਾਉਂਦੇ ਕਿਹੜੇ ਨੇ ਉਹ ਇੱਥੇ ਬੰਦ ਕੀਤੇ ਹੋਏ ਨੇ, ਕਿਉਂਕਿ ਮੇਰਾ ਜਿਹੜਾ ਕੰਮ ਕਰਨੇ ਦਾ ਤਰੀਕਾ ਇਹੀ ਆ ਕਿ ਇਹਨਾਂ ਤੋਂ ਕਮਾ ਕੇ ਇਹਨਾਂ 'ਤੇ ਲਾਓ, ਠੀਕ ਆ, ਇਹਨਾਂ ਤੋਂ ਕਮਾ ਕੇ ਹੀ ਇਹਨਾਂ 'ਤੇ ਇਨਵੈਸਟ ਕਰੋ। ਇਹ ਤੁਸੀਂ ਦੇਖ ਸਕਦੇ ਆ, ਠੀਕ ਆ। ਇਹ ਆਪਾਂ ਇਹਨਾਂ ਨੂੰ ਬਾਜਰਾ ਰੱਖਿਆ ਸੀ, ਪਾਣੀ ਰੱਖਿਆ ਸੀ, ਇਲਤਾਂ ਬਹੁਤ ਕਰਦੇ ਨੇ, ਪਾਣੀ ਵੀ ਡੋਲ੍ਹ ਲਿਆ, ਠੀਕ ਆ। ਤੇ ਹਜੇ ਜਿੱਦਾਂ ਡਰਦੇ ਬਹੁਤ ਨੇ, ਬਹੁਤ ਜ਼ਿਆਦਾ ਡਰਦੇ ਨੇ, ਕਿਉਂਕਿ ਉੱਥੇ ਉਹਨਾਂ ਨੇ ਇਹਨਾਂ ਨੂੰ ਬੰਦ ਕਮਰਿਆਂ ਦੇ ਵਿੱਚ ਰੱਖਿਆ ਹੁੰਦਾ ਆ, ਤੇ ਇੱਥੇ ਹੁਣ ਇਹ ਵੱਡਿਆਂ ਜਾਨਵਰਾਂ ਨੂੰ ਵੀ ਦੇਖਦੇ ਨੇ ਤੇ ਸਾਨੂੰ ਵੀ ਦੇਖਦੇ ਨੇ ਤੇ ਡਰਦੇ ਨੇ। ਪਰ ਵਧੀਆ ਗਰੋਥ ਆ ਇਹਨਾਂ ਦੀ, ਵਧੀਆ ਨੇ ਸਾਰੇ। ਤੇ ਇਹ ਆਪਾਂ ਅੱਜ ਲੈ ਕੇ ਆਏ ਸੀਗੇ, ਤੇ ਤੁਸੀਂ ਵੀ ਇੱਦਾਂ ਹੀ ਕਰਿਆ ਕਰੋ, ਇਹ ਇਹਨਾਂ ਤੋਂ ਕਮਾ ਕੇ ਹੀ ਇਹਨਾਂ 'ਤੇ ਇਨਵੈਸਟ ਕਰੋ। ਕੰਮ ਕਰਨੇ ਦਾ ਇਹੀ ਸਹੀ ਤਰੀਕਾ ਰਹਿੰਦਾ ਆ, ਤੇ ਕਿਉਂਕਿ ਪੱਲਿਓਂ ਪੈਸੇ ਲਾ ਕੇ ਕੰਮ ਸ਼ੁਰੂ ਕਰਨ ਦੇ ਨਾਲ ਆਪਣਾ ਜਿਹੜਾ ਨੁਕਸਾਨ ਆ ਉਹ ਹੋ ਸਕਦਾ ਆ। ਆਪਾਂ ਸਵੇਰੇ ਸਵੇਰੇ ਆਂਡੇ ਜਿਹੜੇ ਸੇਲ ਕੀਤੇ ਸੀਗੇ, ਉਹੀ ਉਹਨਾਂ ਪੈਸਿਆਂ ਦੇ ਆਪਾਂ ਜਿਹੜੇ ਹੋਰ ਚੂਚੇ ਲੈ ਆਏ, ਕਿਉਂਕਿ ਇਹੀ ਦਿਨ ਆ ਮਾਰਚ ਤੇ ਅਪ੍ਰੈਲ ਦੇ ਵਿੱਚ ਚੂਚੇ ਖਰੀਦ ਲਵੋ ਤਾਂ ਵਧੀਆ ਜਿਹੜੀ ਕਮਾਈ ਆ ਸਰਦੀਆਂ ਦੇ ਵਿੱਚ ਹੋ ਜਾਣੀ ਆ, ਹਨਾ। ਤੇ ਬਾਕੀ ਇਹਨਾਂ ਨੂੰ ਪਾਉਣ ਦਾ ਜਿਹੜਾ ਤੁਸੀਂ ਬਾਜਰਾ ਵੀ ਪਾ ਸਕਦੇ ਆ, ਤੁਸੀਂ ਇਹਨਾਂ ਨੂੰ ਸਰ੍ਹੋਂ ਵੀ ਪਾ ਸਕਦੇ ਆ, ਠੀਕ ਆ। ਆ ਮੇਰੀਆਂ ਵੱਡੀਆਂ ਮੁਰਗੀਆਂ ਵੀ ਖਾਣ ਆ ਰਹੀਆਂ ਨੇ। ਤੁਸੀਂ ਇਹਨਾਂ ਨੂੰ ਸਰ੍ਹੋਂ ਵੀ ਪਾ ਸਕਦੇ ਆ। ਦੇਖ ਲਓ ਵੀ ਹੁਣ ਆਪਾਂ ਇਹਨਾਂ ਨੂੰ ਸਰ੍ਹੋਂ ਪਾਉਣ ਲੱਗੇ ਆ, ਤੇ ਸਰ੍ਹੋਂ ਪਾ ਸਕਦੇ ਆ। ਰੋਟੀ ਘਰੇ ਹੈਗੀ, ਤੁਸੀਂ ਇਹਨਾਂ ਨੂੰ ਬਿਲਕੁਲ ਬਰੀਕ ਕਰਕੇ ਪਾ ਸਕਦੇ ਆ। ਇਹ ਮੇਰੀ ਮਾਤਾ ਨੇ ਬਰੀਕ ਬਰੀਕ ਕੀਤੀ ਸੀਗੀ, ਬਿਲਕੁਲ ਛੋਟੇ ਛੋਟੇ ਟੁਕੜਿਆਂ 'ਚ ਕਰਕੇ ਰੋਟੀ ਇਹਨਾਂ ਨੂੰ ਤੁਸੀਂ ਪਾ ਸਕਦੇ ਆ, ਠੀਕ ਆ। ਤੇ ਪਾਣੀ ਆਪਾਂ ਇਹਦੇ ਵਿੱਚ ਰੱਖਿਆ ਸੀ, ਇੱਕ ਵਾਰ ਫੇਰ ਆ ਜਿਹੜਾ ਪਾਣੀ ਇਹਨਾਂ ਨੂੰ ਰੱਖ ਦਿੰਦੇ ਆ।
ਉਹ ਦੇਖ ਲਓ, ਬੱਚਾ ਖਾ ਰਿਹਾ। ਕਈਆਂ ਦਾ ਕਹਿਣਾ ਹੈ ਕਿ ਰੋਟੀ ਇਹਨਾਂ ਨੂੰ ਨਹੀਂ ਪਾਣੀ ਚਾਹੀਦੀ, ਪਰ ਰੋਟੀ ਦਾ ਇਹਨਾਂ ਨੂੰ ਇਹਨਾਂ ਨੂੰ ਕੋਈ ਵੀ ਪ੍ਰੋਬਲਮ ਨਹੀਂ ਹੈਗੀ, ਠੀਕ ਆ। ਰੋਟੀ ਇਹਨਾਂ ਨੂੰ ਪਾ ਦਿਓ, ਕੋਈ ਚੱਕਰ ਨਹੀਂ ਹੈਗਾ। ਅਤੇ ਬਾਜਰਾ ਪਾ ਸਕਦੇ ਹਾਂ, ਸਰ੍ਹੋਂ ਪਾ ਸਕਦੇ ਹਾਂ। ਇਹ ਦੇਖ ਲਓ, ਅਤੇ ਵਧੀਆ ਬੱਚੇ ਨੇ ਇਹੋ, ਗਰੋਥ ਵਧੀਆ ਆ। ਬਾਕੀ ਆਪਾਂ ਸਵੇਰੇ ਸ਼ਾਮ ਘੰਟਾ ਘੰਟਾ ਇਹਨਾਂ ਨੂੰ ਬਾਹਰ ਛੱਡਿਆ ਕਰਨਾ, ਉਹਦੇ ਨਾਲ ਇਹਨਾਂ ਦੀ ਗਰੋਥ ਆ ਜਿਹੜੀ ਵਧੀਆ ਹੋ ਜਾਣੀ ਆ। ਅਤੇ ਜਦੋਂ ਇਹ ਥੋੜ੍ਹੇ ਜਿਹੇ ਵੱਡੇ ਹੋ ਗਏ, ਫਿਰ ਤਾਂ ਕੋਈ ਡਰ ਨਹੀਂ ਹੈਗਾ। ਫਿਰ ਇਹਨਾਂ ਨੂੰ ਵੱਡੇ ਜਾਨਵਰ ਆ ਜਿਹੜੇ ਮੇਰੇ ਕੋਲੇ, ਉਹਨਾਂ ਨੇ ਨਹੀਂ ਮਾਰਨਾ ਹੈਗਾ, ਅਤੇ ਆਪਾਂ ਇਹਨਾਂ ਨੂੰ ਸਾਰਾ ਦਿਨ ਹੀ ਬਾਹਰ ਛੱਡ ਲਿਆ ਕਰਨਾ ਹੈ। ਅਤੇ ਬਾਕੀ ਤੁਹਾਨੂੰ ਆਪਣੀ ਜਿਹੜੀ ਜਾਣਕਾਰੀ ਵਧੀਆ ਲੱਗਦੀ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਅਤੇ ਇੱਕ ਵਾਰ ਮੈਂ ਫੇਰ ਕਹਾਂਗੀ ਕਿ ਕੰਮ ਕਰਨੇ ਦਾ ਇਹੀ ਤਰੀਕਾ ਰੱਖੋ, ਇਹਨਾਂ ਤੋਂ ਕਮਾ ਕੇ ਹੀ ਇਹਨਾਂ 'ਤੇ ਇਨਵੈਸਟ ਕਰੋ। ਹੁਣ ਤੁਸੀਂ ਦੇਖ ਲਿਆ ਹੋਣਾ ਮੇਰਾ ਤਰੀਕਾ, ਮੈਂ ਸਵੇਰੇ ਢਾਈ ਸੌ ਰੁਪਈਆ ਕਮਾਇਆ ਅਤੇ ਚੂਚੇ ਆ ਜਿਹੜੇ ਹੋਰ ਲੈ ਆਂਦੇ। ਹੁਣ ਇਹਨਾਂ ਦਿਨਾਂ ਵਿੱਚ ਮੈਂ ਆਹੀ ਕੰਮ ਕਰਨਾ, ਇਹਨਾਂ ਤੋਂ ਜਿਹੜੇ ਅੰਡਿਆਂ ਤੋਂ ਕਮਾਈ ਕਰਨੀ ਆ, ਉਹਨਾਂ ਦੇ ਮੈਂ ਨਵੇਂ ਚੂਚੇ ਆ ਜਿਹੜੇ ਲੈ ਆਉਣੇ ਆ। ਸੋ ਬਾਕੀ ਜਾਣਕਾਰੀ ਵਧੀਆ ਲੱਗਦੀ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ।